ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਸਾ ਮਹੱਲਾ ਪੰਜਵਾ ਛੰਤ ਘਰ ਛੇਵਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸ਼ਲੋਕ। ਜਾ ਕਉ ਭਏ ਕਿਰਪਾਲ ਪ੍ਰਭ ਹਰ ਹਰ ਸੇਈ ਜਪਾਤ।
ਹਰ ਹਰ ਸੇਈ ਜਪਾਤ।
ਨਾਨਕ ਪ੍ਰੀਤ ਲਗੀ ਤਿਨ ਰਾਮ ਸਿਓ ਭੇਟਤ ਸਾਧ ਸੰਗਾਤ। ਸੰਤ ਜਲ ਦੁੱਧ ਨਿਆਈ ਰੀਤ ਅਬ।
ਹਾਂਜੀ, ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਜਲ ਦੁੱਧ ਨਿਆਈ ਰੀਤ, ਇੱਥੇ ਠਮਕ, ਅਰਧ ਵਿਸਰਾਮ। ਆਬ ਦੁੱਧ ਆਚ ਨਹੀਂ, ਇੱਥੇ ਵਿਸਰਾਮ। ਆਬ ਤੇ ਯਮਕ ਲਾ ਕੇ ਦੁੱਧ ਆਚ ਨਹੀਂ, ਇੱਥੇ ਵਿਸਰਾਮ ਹੈ। ਮਨ ਐਸੀ ਪ੍ਰੀਤ ਹਰੇ।
ਜਲ ਦੁੱਧ ਨਿਆਈ ਰੀਤ ਅਬ ਦੁੱਧ ਆਚ ਨਹੀਂ।
ਯਾਨੀ ਪੂਰਾ ਨਹੀਂ ਤੇ ਰੁਕਣਾ, ਇਉਂ ਪੰਕਤੀ ਉਚਾਰਨ ਕਰਨੀ ਹੈ। ਜਲ ਦੁੱਧ ਨਿਆਈ ਰੀਤ ਆਬ ਦੁੱਧ ਆਚ ਨਹੀਂ।
ਮਨ ਐਸੀ ਪ੍ਰੀਤ ਹਰੇ। ਅਬ ਉਰਜਿ ਅਲ ਕਮਲੇਹ ਬਾਸਨ ਮਾਹਿ।
ਇਹ ਵੀ ਵਿਸਰਾਮ ਧਿਆਨ ਨਾਲ ਲਾਉਣਾ ਹੈ। ਆਬ ਉਰਜਿਓ ਆਲ ਕਮਲੇਹ, ਆਲ ਪੋਲਾ ਬੋਲਣਾ ਭੌਰਾ। ਆਬ ਉਰਜਿਓ ਆਲ ਕਮਲੇਹ ਬਾਸਨ ਮਾਹਿ ਮਗਨ, ਇੱਥੇ ਵਿਸਰਾਮ ਹੈ। ਇੱਕ ਖਿਨ ਭੀ ਨਾਹਿ ਟਰੈ।
ਅਬ ਉਰਜਿ ਅਲ ਕਮਲੇਹ ਬਾਸਨ ਮਾਹਿ ਮਗਨ ਇਕ ਖਿਨ ਭੀ ਨਾਹਿ ਟਰੈ। ਖਿਨ ਨਾਹਿ ਟਰੀਐ ਪ੍ਰੀਤ ਹਰੀਐ ਸੀਗਾਰ ਹਵ ਰਸ ਅਰਪੀਐ। ਜਹ ਦੂਖ ਸੁਣੀਐ ਜਮ ਪੰਥ ਭਣੀਐ ਤਹ ਸਾਧ ਸੰਗ ਨਾ ਡਰਪੀਐ। ਕਰ ਕੀਰਤ ਗੋਵਿੰਦ ਗੁਣੀਐ ਸਗਲ ਪਰਾਸਤ ਦੁਖ ਹਰੇ। ਕਹੋ ਨਾਨਕ ਛੰਤ ਗੋਵਿੰਦ ਹਰ ਕੇ ਮਨ ਹਰ ਸਿਉ ਨੇਹ ਕਰੇਹ ਐਸੀ ਮਨ ਪ੍ਰੀਤ ਹਰੇ।
ਕਹੋ ਨਾਨਕ ਛੰਤ ਗੋਵਿੰਦ ਹਰ ਕੇ ਮਨ ਹਰ ਸਿਉ ਨੇਹ ਕਰੇਹੁ, ਯਾਨੀ ਕਰਦ ਵਿਸਰਾਮ ਲਾ ਦੇਣਾ। ਕਹੋ ਨਾਨਕ ਛੰਤ ਗੋਵਿੰਦ ਹਰ ਕੇ, ਇੱਥੇ ਅਰਧ ਵਿਸਰਾਮ। ਮਨ ਹਰ ਸਿਉ ਨੇਹ ਕਰੇਹੁ, ਇੱਥੇ ਵਿਸਰਾਮ ਹੈ। ਐਸੀ ਮਨ ਪ੍ਰੀਤ ਹਰੇ।
ਜੈਸੀ ਮਛਲੀ ਨੀਰ ਇਕ ਖਿਨ ਭੀ ਨਾ ਧੀਰੇ।
ਇੱਥੇ ਵਿਸਰਾਮ। ਜੈਸੀ ਮਛਲੀ ਨੀਰ ਇੱਕ ਖਿਨ ਭੀ ਨਾ ਧੀਰੇ।
ਮਨ ਐਸਾ ਨੇਹ ਕਰੇਹ। ਜੈਸੀ ਚਾਤ੍ਰਿਕ ਪਿਆਸ ਖਿਨ ਖਿਨ ਬੂੰਦ ਚਵੈ ਬਰਸ ਸੁਹਾਵੇ ਮੇਹ।
ਹਾਂਜੀ, ਚਵੈ ਤੇ ਵਿਸਰਾਮ।
ਹਰ ਪ੍ਰੀਤ ਕਰੀਜੈ ਇਹ ਮਨ ਦੀਜੈ, ਅਤ ਲਾਈਐ ਚਿਤ ਮੁਰਾਰੀ। ਮਾਨ ਨਾ ਕੀਜੈ ਸਰਨ ਪਰੀਜੈ, ਦਰਸ਼ਨ ਕੋ ਬਲਿਹਾਰੀ। ਗੁਰ ਸੁ ਪ੍ਰਸੰਨੇ ਮਿਲਨਾਹ ਵਿਛੁੰਨੇ, ਧਨ ਦੇਦੀ ਸਾਚ ਸੁਨੇ ਧਨ ਦੇਦੀ ਸਾਚ ਸਨੇਹਾ। ਕਹੁ ਨਾਨਕ ਛੰਤ ਅਨੰਤ ਠਾਕੁਰ ਕੇ।
ਹਰ ਸਿਉ ਕੀਜੈ ਨੇਹਾ, ਇੱਥੇ ਵਿਸਰਾਮ।
ਕਹੁ ਨਾਨਕ ਛੰਤ ਅਨੰਤ ਠਾਕੁਰ ਕੇ, ਹਰ ਸੋ ਕੀਜੈ ਨੇਹਾ। ਮਨ ਐਸਾ ਨੇਹ ਕਰੇਹੁ।
ਮਨ ਐਸਾ ਨੇਹ ਕਰੇਹੁ।
ਚਕਵੀ ਸੂਰ ਸਨੇਹੁ ਚਿਤਵੈ ਆਸ ਘਣੀ, ਕਦ ਦਿਨੀਅਰ ਦੇਖੀਐ।
ਇਹ ਵੀ ਵਿਸਰਾਮ ਜਿਸ ਤਰ੍ਹਾਂ ਲਾਇਆ ਹੈ ਇਸੇ ਤਰ੍ਹਾਂ ਲਾਉਣਾ ਹੈ। ਚਕਵੀ ਸੂਰ ਸਨੇਹ, ਚਕਵੀ ਸੂਰ ਸਨੇਹ ਚਿਤਵੈ ਆਸ ਘਣੀ, ਇੱਥੇ ਵਿਸਰਾਮ। ਕਾਦ ਦਿਨੀਅਰ ਦੇਖੀਐ।
ਕੋਕਿਲ ਅੰਬ ਪ੍ਰੀਤ ਚਵੈ ਸੁਹਾਵੀਆ।
ਇਹ ਵੀ ਵਿਸਰਾਮ ਇਸੇ ਤਰ੍ਹਾਂ ਲਾਉਣਾ ਹੈ। ਕੋਕਿਲ ਅੰਬ ਪ੍ਰੀਤ ਚਵੈ ਸੁਹਾਵੀਆ।
ਮਨ ਹਰ ਰੰਗ ਕੀਜੀਐ, ਹਰ ਪ੍ਰੀਤ ਕਰੀਜੈ ਮਾਨ ਨਾ ਕੀਜੈ। ਇਕ ਰਾਤੀ ਕੇ ਹਬ ਪਾਹੁਣਿਆ।
ਹਾਂ, ਹੱਬ ਉਚਾਰਨ ਕਰਨਾ, ਇੱਕ ਰਾਤੀ ਕੇ ਹੱਬ ਪਹੁਣਿਆ।
ਅਬ ਕਿਆ ਰੰਗ ਲਾਇਓ ਮੋਹ ਰਚਾਇਓ, ਨਾਗੇ ਆਵਣ ਜਾਵਣਿਆ। ਥਿਰ ਸਾਧੂ ਸਰਣੀ ਪੜੀਐ ਚਰਣੀ।
ਪੜੀਐ, ਇਹ ਪੋਲਾ ਹੀ ਉਚਾਰਨ ਕਰਨਾ। ਥਿਰ ਸਾਧੂ ਸਰਣੀ ਪੜੀਐ ਚਰਣੀ।
ਥਿਰ ਸਾਧੂ ਸਰਣੀ ਪੜੀਐ ਚਰਣੀ, ਅਬ ਟੂਟਸ ਮੋਹ ਜੋ ਕੀਤੀਐ।
ਅਬ ਟੂਟਸ, ਇਨ ਟੂਟਸ ਨਹੀਂ ਕਹਿਣਾ, ਪੈ ਕੇ ਦੋਵੇਂ ਉਚਾਰਨ ਕਰਨੇ ਹਨ। ਅਬ ਟੂਟਸ ਮੋਹ ਜੋ ਕੀਤੀ ਹੈ।
ਕਹੁ ਨਾਨਕ ਛੰਤ ਦਇਆਲ ਪੁਰਖ ਕੇ, ਮਨ ਹਾਰ ਲਾਏ ਪ੍ਰੀਤ ਕਬ ਦਿਨੀਅਰ ਦੇਖੀਐ।
ਕਹੋ ਨਾਨਕ ਛੰਤ ਦਇਆਲ ਪੁਰਖ ਕੇ, ਇੱਥੇ ਵਿਸਰਾਮ। ਮਨ ਹਰ ਲਾਏ ਪ੍ਰੀਤ ਕਬ ਦਿਨੀਅਰ ਦੇਖੀਐ।
ਨਿਸ ਕੁਰੰਕ ਜੈਸੇ ਨਾਦ ਸੁਣ ਸਰਵਣੀ ਹੀ ਓਡਵੈ।
ਹਾਂਜੀ, ਇਹ ਵਿਸਰਾਮ ਵੀ ਇਸੇ ਤਰ੍ਹਾਂ ਹੀ ਲਾਉਣਾ ਹੈ। ਨਿਸਕਰੰਕ ਜੈਸੇ ਨਾਦ ਸੁਣ ਸ਼ਰਵਣੀ ਹੀਓ ਡਿਵੈ, ਇੱਥੇ ਵਿਸਰਾਮ।
ਮਨ ਐਸੀ ਪ੍ਰੀਤ ਕੀਜੈ।
ਮਨ ਪਦ ਤੇ ਨਾ ਯਮਕ ਲਾ ਦੇਣੀ ਹੈ। ਮਨ ਐਸੀ ਪ੍ਰੀਤ ਕੀਜੈ।
ਜੈਸੀ ਤਰਨ ਪਤਾਰ ਉਰਜੀ ਪ੍ਰਹਿ ਸੇਵੈ।
ਹਾਂਜੀ, ਜੈਸੀ ਤਰੁਣ ਪਾਤਾਰ ਉਰਜੀ ਪਿਰਹਿ ਸਿਵੈ।
ਇਹੋ ਮਨ ਲਾਲ ਦੀਜੈ, ਮਨ ਲਾਲਹਿ ਦੀਜੈ ਭੋਗ ਕਰੀਜੈ, ਹਬ ਖੁਸ਼ੀਆ ਰੰਗ ਮਾਣੇ। ਫਿਰ ਆਪਣਾ ਪਾਇਆ ਰੰਗ ਲਾਲ ਬਣਾਇਆ, ਅਤ ਮਿਲਿਓ ਮਿੱਤਰ ਚਿਰਾਣੇ। ਗੁਰ ਥੀਆ ਸਾਖੀ ਤਾ ਡਿਠਮ ਆਖੀ, ਫਿਰ ਜਿਹਾ ਅਵਰ ਨ ਦੀਜੈ, ਫਿਰ ਜਿਹਾ ਅਵਰ ਨ ਦੀਸੈ।
ਗੁਰ ਥੀਆ ਸਾਖੀ ਤਾ ਡਿਠਮ ਆਖੀ, ਇੱਥੇ ਵਿਸਰਾਮ। ਪੇਰ ਜਿਹਾ ਅਵਰ ਨ ਦੀਸੈ।
ਕਹੁ ਨਾਨਕ ਛੰਤ ਦਇਆਲ ਮੋਹਨ ਕੇ, ਮਨ ਹਰ ਚਰਨ ਗਹੀਜੈ, ਐਸੀ ਮਨ ਪ੍ਰੀਤ ਕੀਜੈ।
ਕਹੋ ਨਾਨਕ ਛੰਦ ਕਹੋ ਨਾਨਕ ਛੰਤ ਦਇਆਲ ਮੋਹਨ ਕੇ, ਇੱਥੇ ਵਿਸਰਾਮ।
ਇੱਥੇ ਵਿਸਰਾਮ।
ਮਨ ਹਰ ਚਰਨ ਗਹੀਜੈ, ਇੱਥੇ ਵੀ ਥੋੜਾ ਜਿਹਾ ਅਰਧ ਵਿਸਰਾਮ ਲੱਗ ਜਾਏਗਾ। ਮਨ ਹਰ ਚਰਨ ਗਹੀਜੈ, ਐਸੀ ਮਨ ਪ੍ਰੀਤ ਕੀਜੈ। ਗੁਰ ਥੀਆ ਸਾਖੀ ਤਾ ਡਿਠਮ ਆਖੀ, ਫਿਰ ਜਿਹਾ ਅਵਰ ਨ ਦੀਸੈ।
ਫਿਰ ਜਿਹਾ ਅਵਰ ਨ ਦੀਸੈ।
ਕਹੋ ਨਾਨਕ ਛੰਤ ਦਇਆਲ ਮੋਹਨ ਕੇ, ਮਨ ਹਰ ਚਰਨ ਗਹੀਜੈ, ਐਸੀ ਮਨ ਪ੍ਰੀਤ ਕੀਜੈ।
ਕਹੁ ਨਾਨਕ ਛੰਤ ਦਇਆਲ ਮੋਹਨ ਹਰ ਚਰਨ ਐਸੀ। ਵਾਹਿਗੁਰੂ ਸਾਹਿਬ ਜੀ। ਆਸਾ ਮਹੱਲਾ ਪੰਜਵਾ ਸ਼ਲੋਕ। ਬਨ ਬਨ ਫਿਰਤੀ ਖੋਜਤੀ ਹਾਰੀ ਬਹੁ ਅਵਗਾਹਿ, ਨਾਨਕ ਭੇਟੇ ਸਾਧ ਜਬ ਹਰ ਪਾਇਆ ਮਨ ਮਾਹਿ।
ਇਹ ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ।
ਛੰਤ।
ਨਾਨਕ ਇੱਥੇ ਯਮਕ ਹੈ। ਭੇਟੇ ਸਾਧ ਜਬ, ਇੱਥੇ ਵਿਸਰਾਮ ਹੈ। ਹਰ ਪਾਇਆ ਮਨ ਮਾਹਿ।
ਛੰਤ। ਜਾ ਕਉ ਖੋਜੈ ਅਸੰਖ ਮੁਨੀ ਅਨੇਕ ਤਪੇ।
ਇਹ ਵੀ ਵਿਸਰਾਮ ਧਿਆਨ ਨਾਲ ਲਾਉਣਾ ਹੈ। ਜਾ ਕਉ ਖੋਜੈ ਹੈ, ਇੱਥੇ ਵਿਸਰਾਮ ਹੈ। ਅਸੰਖ ਮੁਨੀ ਅਨੇਕ ਤਪੇ।
ਜਾ ਕਉ ਖੋਜੈ ਅਸੰਖ ਮੁਨੀ ਅਨੇਕ ਤਪੇ, ਬ੍ਰਹਮੈ ਕੋਟ ਅਰਾਧੈ ਗਿਆਨੀ ਜਾਪ ਜਪੇ।
ਬ੍ਰਹਮੇ ਬ੍ਰਹਮੇ ਕੋਟ ਅਰਾਧ ਹੈ, ਗਿਆਨੀ ਜਾਪ ਜਪੇ।
ਜਾਪ ਤਾਪ ਸੰਜਮ ਕਿਰਿਆ ਪੂਜਾ ਅਨਿਕ ਸੋਧਨ ਬੰਦਨਾ।
ਸੋਧਨ ਪਦ ਜਿਹੜਾ ਥੋੜਾ ਜਿਹਾ ਕੱਸ ਕੇ ਉਚਾਰਨ ਕਰਨਾ ਹੈ। ਅਨਿਕ ਸੋਧਨ ਬੰਦਨਾ।
ਕਰ ਗਵਨ ਬਸੁਦਾ ਤੀਰਥ ਮੱਜਨ ਮਿਲਨ ਕੋ ਨਿਰੰਜਨ।
ਇਹ ਵੀ ਵਿਸਰਾਮ ਯਾਦ ਰੱਖਣਾ ਹੈ। ਕਰ ਗਵਨ ਬਸੁਦਾ, ਇੱਥੇ ਠਮਕ ਹੈ। ਤੀਰਥ ਹੈ ਮੱਜਨ, ਇੱਥੇ ਵਿਸਰਾਮ ਹੈ। ਮਿਲਨ ਕਉ ਨਿਰੰਜਨਾ।
ਮਾਨੁਖ ਬਾਣ ਤੇ ਨ ਪਸ਼ੂ ਪੰਖੀ ਸਗਲ ਤੁਝਹਿ ਅਰਾਧਤੇ। ਦਇਆਲ ਲਾਲ ਗੋਬਿੰਦ ਨਾਨਕ ਮਿਲ ਸਾਧ ਸੰਗਤ ਹੋਏ ਗਤੇ।
ਗਤੇ ਪੋਲਾ ਹੀ ਉਚਾਰਨ ਕਰਨਾ।
ਕੋਟ ਬਿਸ਼ਨ ਅਵਤਾਰ ਸ਼ੰਕਰ।
ਅਵਤਾਰ ਤੇ ਵਿਸਰਾਮ ਲਾ
ਕੋਟ ਬਿਸ਼ਨ ਅਵਤਾਰ ਸ਼ੰਕਰ ਜਟਾਧਾਰ ਚਾਹੈ ਤੁਝਹਿ ਦਇਆਰ ਮਾਨ ਤਾਨ ਰੁਚ ਅਪਾਰ।
ਦੋ। ਰੁਚ ਪਦ ਜਿਹੜਾ ਪੋਲਾ ਬੋਲਣਾ, ਰੁਚ ਨਹੀਂ ਕਹਿਣਾ। ਮਾਨ ਤਨ ਰੁਚ ਅਪਾਰ।
ਅਪਾਰ ਅਗਮ ਗੋਬਿੰਦ ਠਾਕੁਰ ਸਗਲ ਪੂਰਕ ਪ੍ਰਭ ਧਣੀ। ਸੁਰ ਸਿੱਧ ਗਾਣ ਗੰਧਰਬ ਧਿਆਵਹਿ।
ਹਾਂ, ਸੁਰ ਸਿੱਧ ਗਾਣ ਗੰਧਰਬ। ਗੰਧਰਬ ਜਿਹੜਾ ਉਚਾਰਨ ਕਰਨਾ ਹੈ, ਗੱਗੇ ਦੇ ਵਿੱਚੋਂ ਡੈਸ਼ ਦੇਣੀ ਹੈ। ਗੰਧਰਬ, ਗੰਧਰਬ ਨਹੀਂ ਕਹਿਣਾ। ਸੁਰ ਸਿੱਧ ਗਣ ਗੰਧਰਬ ਧਿਆਵਹਿ ਜਖ ਕਿੰਨਰ ਗੁਣ ਭਣੀ।
ਸੁਰ ਸਿੱਧ ਗਾਣ ਗੰਧਰਬ ਧਿਆਵਹਿ ਜਖ ਕਿੰਨਰ ਗੁਣ ਭਣੀ।
ਜਖ ਕਸ ਕੇ ਬੋਲਣਾ, ਜਖ ਕਿੰਨਰ ਗੁਣ ਭਣੀ।
ਕੋਟ ਇੰਦਰ ਅਨੇਕ ਦੇਵਾ ਜਪਤ ਸੁਆਮੀ ਜੈ ਜੈਕਾਰ।
ਹਾਂ, ਜੈ ਜੈਕਾਰ ਇਸ ਤਰ੍ਹਾਂ ਉਚਾਰਨ ਕਰਨਾ, ਜੈ ਜੈ ਇਕੱਠਾ ਨਹੀਂ ਕਹਿ ਦੇਣਾ। ਜਪਤ ਸੁਆਮੀ ਜੈ ਜੈ ਕਾਰ।
ਕੋਟ ਇੰਦਰ ਅਨੇਕ ਦੇਵਾ ਜਪਤ ਸੁਆਮੀ ਜੈ ਜੈਕਾਰ। ਅਨਾਥ ਨਾਥ ਦਇਆਲ ਨਾਨਕ ਸਾਧ ਸੰਗਤ ਮਿਲ ਉਧਾਰ। ਕੋਟ ਦੇਵੀ ਜਾ ਕਹੁ ਸੇਵੈ।
ਸੇਵਹਿ।
ਕੋਟ ਦੇਵੀ ਜਾ ਕਉ ਸੇਵਹਿ ਲਖਮੀ ਅਨੇਕ ਭਾਤ।
ਲਖਮੀ ਖੱਖੇ ਦੀ ਸਿਹਾਰੀ ਵੀ ਹੈ, ਥੋੜਾ ਜਿਹਾ ਕਸ ਕੇ ਬੋਲਣਾ ਹੈ। ਲਖਮੀ ਅਨਿਕ ਭਾਤ।
ਕੋਟ ਦੇਵੀ ਜਾ ਕਉ ਸੇਵਹਿ ਲਖਮੀ ਅਨੇਕ ਭਾਤ। ਗੁਪਤ ਪਰ ਗੁਪਤ ਪ੍ਰਗਟ ਜਾ ਕਉ ਅਰਾਧਹਿ ਪੌਣ ਪਾਣੀ ਦਿਨ ਰਾਤ। ਨਖਿਅਤਰ ਸਸੀਅਰ ਸੂਰ ਧਿਆਵਹਿ ਬਸੁਦ ਗਗਨਾ ਗਾਵੈ।
ਸਾਰੇ ਜਿੰਨੇ ਵੀ ਪਾਠ ਆਉਂਦੇ ਆ ਨਾ, ਬਸੁੱਧ ਹੀ ਆਉਂਦੇ ਆ, ਬਸੁੱਧ ਨਹੀਂ ਕਿਤੇ ਆਉਂਦਾ।
ਸਗਲ ਖਾਣੀ ਸਗਲ ਬਾਣੀ ਸਦਾ ਸਦਾ ਧਿਆਵੈ। ਸਿਮਰਿਤ ਪੁਰਾਨ ਚਤੁਰਵੇਦਹਿ ਖਾਟ ਸ਼ਾਸਤਰ ਜਾ ਕਉ ਜਪਾਤ।
ਜਿਹੜਾ ਖਾਟ ਸ਼ਾਸਤਰ ਪਾਠ ਹੈ, ਇਹ ਸੰਬੰਧਕ ਪਾਠ ਹੈ। ਖਾਟ ਸ਼ਾਸਤਰ ਜਾ ਕਉ ਜਪਾਤ।
ਪਤਿਤ ਪਾਵਨ ਭਗਤ ਵਛਲ ਨਾਨਕ ਮਿਲੀਐ ਸੰਗ ਸਾਥ।
ਨਾਨਕ ਇੱਥੇ ਯਮਕ ਲੱਗ ਜੇਗੀ। ਨਾਨਕ ਮਿਲਿਐ ਸੰਗ ਸਾਤ।
ਜੇਤੀ ਪ੍ਰਭੂ ਜਾਨਾਈ ਰਸਨਾ ਤੇ ਤ ਭਣੀ।
ਹਾਂ, ਜਨਾਈ ਤੇ ਵਿਸਰਾਮ ਲਾਉਣਾ ਹੈ।
ਅਨਜਾਨਤ ਜੋ ਸੇਵੈ ਤੇਤੀ ਨਹਿ ਜਾਏ ਗਨੀ।
ਇਹ ਜਿਹੜਾ ਅਣਜਾਣਤ ਪਾਠ ਹੈ ਥੋੜਾ ਜਿਹਾ ਨਖੇਰ ਕੇ ਪੜਨਾ ਹੈ, ਇਕੱਠਾ ਨਹੀਂ ਕਹਿ ਦੇਣਾ। ਆਨ ਤੇ ਜਾਣਤ ਦੇ ਵਿੱਚ ਡੈਸ਼ ਜੀ ਦੇ ਲਾ ਕੇ ਥੋੜਾ ਜਿਹਾ ਲਮਕਾ ਕੇ ਬੋਲਣਾ, ਪਾਠ ਇਕੱਠਾ ਹੀ ਹੈ। ਆ ਹਾਂਜੀ,
ਆ ਆਨ ਜਾਣਤ ਜੋ ਸੇਵੈ ਤੇਤੀ ਨਹਿ ਜਾਏ ਗਨੀ। ਅਵਗਤ ਅਗਣਤ ਅਥਾਹ ਠਾਕੁਰ।
ਅਵਿਗਤ ਨਹੀਂ ਕਹਿਣਾ, ਅਗਨਤ ਨਹੀਂ ਕਹਿਣਾ, ਜਿਸ ਤਰ੍ਹਾਂ ਉਚਾਰਨ ਕੀਤਾ ਇਸੇ ਤਰ੍ਹਾਂ ਅਵਗਤ ਅਗਨਤ ਅਥਾਹ ਠਾਕੁਰ।
ਸਗਲ ਮੰਝੇ ਬਾਹਰਾ। ਸਰਬ ਜਾਚਿਕ ਏਕ ਦਾਤਾ ਨਹਿ ਦੂਰ ਸੰਗੀ ਜਾਹਰਾ। ਵਸ ਭਗਤ ਥੀਆ ਮਿਲੇ
ਵਸ ਵਸ ਕਸ ਕੇ ਕਹਿਣਾ, ਵਸ ਭਗਤ ਥੀਆ ਮਿਲੇ ਜੀਆ।
ਵਸ ਭਗਤ ਥੀਆ ਮਿਲੇ ਜੀਆ ਤਾ ਕੀ ਉਪਮਾ ਕਿਆ ਗਨੀ।
ਕਿਤ ਗਨੀ।
ਤਾ ਕੀ ਉਪਮਾ ਕਿਤ ਗਣੀ। ਇਹੋ ਦਾਨ ਮਾਨ ਨਾਨਕ ਪਾਏ ਸੀਸ ਸਾਧਹਿ ਧਰ ਚਰਨੀ।
ਹਾਂ, ਸੀਸ ਪਦ ਤੇ ਯਮਕ ਲਾ ਦੇਣੀ ਹੈ। ਇਹੋ ਦਾਨ ਮਾਨ ਨਾਨਕ ਪਾਏ, ਇੱਥੇ ਵਿਸਰਾਮ। ਸੀਸ ਸਾਧ ਹੈ ਧਰ ਚਰਨੀ, ਸਾਧ ਹੈ ਉਚਾਰਨ ਕਰਨਾ ਭੁੱਲ ਆਈ।
ਆਸਾ ਮਹੱਲਾ ਪੰਜਵਾ ਸ਼ਲੋਕ। ਉਦਮ ਕਰਹੁ ਵਡਭਾਗੀ ਹੋ, ਸਿਮਰਹੁ ਹਰ ਹਰ ਰਾਇ। ਨਾਨਕ ਜਿਸ ਸਿਮਰਤ ਸਭ ਸੁਖ ਹੋਵੈ, ਦੂਖ ਦਰਦ ਭ੍ਰਮ ਜਾਏ। ਸ਼ੰਤ ਨਾ
ਦੂਖ ਦਰਦ ਭ੍ਰਮ, ਇੱਥੇ ਠਮਕ ਲੱਗ ਜੇਗੀ। ਜਾਏ।
ਨਾਮ ਜਪਤ ਗੋਬਿੰਦ ਨਹਿ ਅਲਸਾਈਐ, ਭੇਟਤ ਸਾਧੂ ਸੰਗ ਜਮਪੁਰ ਨਹਿ ਜਾਈਐ। ਦੂਖ ਦਰਦ ਨ ਭਉ ਵਿਆਪੈ, ਨਾਮ ਸਿਮਰਤ ਸਾਧ ਸੁਖੀ। ਸਾਸ ਸਾਸ ਅਰਾਧ ਹਰ ਹਰ, ਧਿਆਏ ਸੋ ਪ੍ਰਭ ਮਨ ਮੁਖੀ।
ਧਿਆਇ ਸੋ ਪ੍ਰਭ ਮਨ ਮੁਖੀ, ਵੱਖਰਾ ਪਾਠ ਕਰਨਾ, ਮਨਮੁਖੀ ਨਹੀਂ ਕਹਿਣਾ, ਨੰਨੇ ਨੂੰ ਸਿਹਾਰੀ ਲੱਗੀ ਹੋਈ ਹੈ। ਧਿਆਇ ਸੋ ਪ੍ਰਭ ਮਨ ਮੁਖੀ।
ਕਿਰਪਾਲ ਦਇਆਲ ਰਸਾਲ ਗੁਣ ਨਿਧ, ਕਰ ਦਇਆ ਸੇਵਾ ਲਾਈਐ। ਨਾਨਕ ਪਿਅੰਪੈ ਚਰਨ ਜੰਪੈ।
ਪਿੰਪੈ ਨਹੀਂ ਕਹਿਣਾ, ਪਇੰਪੈ, ਈੜੀ ਲਾ ਕੇ।
ਨਾਨਕ ਪਇੰਪੈ ਚਰਨ ਜੰਪੈ, ਨਾਮ ਜਪਤ ਗੋਬਿੰਦ ਨਹਿ ਅਲਸਾਈਐ।
ਨਾਮ ਜਪਤ ਗੋਬਿੰਦ, ਇੱਥੇ ਠਮਕ ਲੱਗੇਗੀ। ਨਹਿ ਅਲਸਾਈ ਹੈ।
ਪਾਵਨ ਪਤਤ ਪੁਨੀਤ ਨਾਮ ਨਿਰੰਜਨਾ, ਭਰਮ ਅੰਧੇਰ ਬਿਨਾਸ਼ ਗਿਆਨ ਗੁਰ ਅੰਜਨਾ।
ਜਿਹੜੇ ਭਾਰੇ ਨਹੀਂ ਅੱਖਰ ਬੋਲਨੇ, ਗਿਆਨ ਗੁਰ ਅੰਜਨਾ।
ਗੁਰ ਗਿਆਨ ਅੰਜਨ ਪ੍ਰਭ ਨਿਰੰਜਨ ਜਲ ਥ ਨਿਰੰਜਨ ਜਲ ਥਲ ਮਹੀਅਲ ਪੂਰਿਆ, ਇਕ ਨਿਮਖ ਜਾ ਕੈ ਹਿਰਦੈ ਵਸਿਆ, ਮਿਟੇ ਤਿਸਹਿ ਵਿਸੂਰਿਆ।
ਨਿਰੰਜਨ, ਜੱਜਾ ਵੀ ਆਵੇ।
ਅਗਾਧ ਬੋਧ ਸਮਰੱਥ ਸੁਆਮੀ, ਸਰਬ ਕਾ ਭਉ ਭੰਜਨਾ। ਨਾਨਕ ਪੈ ਅੰਪੈ ਚਰਨ ਜੰਪੈ, ਪਾਵਨ ਪਤਤ ਪੁਨੀਤ ਨਾਮ ਨਿਰੰਜਨਾ।
ਪਾਵਨ ਪਤਿਤ ਪੁਨੀਤ ਨਾਮ ਨਿਰੰਜਨਾ।
ਓਟ ਗਹੀ ਗੋਪਾਲ ਦਇਆਲ ਕਿਰਪਾ ਨਿਦੇ, ਮੋਹ ਅਸਾਰ
ਹਮ ਮੋਹ ਆਸਰ,
ਮੋਹ ਆਸਰ ਤ ਚਰਨ ਤੁਮਾਰੀ ਸਰਣ ਸਿੱਧੇ।
ਨਹੀਂ ਇਹ ਵਿਸਰਾਮ ਧਿਆਨ ਨਾਲ ਲਾਉਣਾ। ਮੋਹ ਆਸਰ ਤੁ ਚਰਨ, ਇੱਥੇ ਵਿਸਰਾਮ ਲੱਗੇਗਾ। ਮੋਹ ਆਸਰ ਤੇ ਇੱਥੇ ਠਮਕ ਹੈ, ਤੁ ਚਰਨ ਇੱਥੇ ਵਿਸਰਾਮ ਹੈ। ਇਹਨੂੰ ਤੋ ਨਹੀਂ ਕਹਿਣਾ, ਤਤੇ ਔਂਕੜ ਵਾਲਾ ਤੁ ਇਸ ਤਰ੍ਹਾਂ ਬੋਲਣਾ, ਤੁ ਚਰਨ।
ਮੋਹ
ਤੁਮ ਤੁਮਾਰੀ ਸਰਨ ਸਿੱਧੇ, ਸਰਨ ਤੇ ਫੇਰ ਠਮਕ ਲੱਗ ਜੇਗੀ।
ਮੋਹ ਆਸਰ ਤ ਚਰਨ ਤੁਮਾਰੀ ਸਰਣ ਸਿੱਧੇ।
ਨਾਣੇ ਲੱਗੀ ਜਾਂਦੇ ਆ, ਸਰਣ ਸਰਣ ਨਹੀਂ ਹੈ, ਸਰਨ ਨੰਨਾ।
ਹਰ ਚਰਨ ਕਾਰਨ ਕਰਨ ਸੁਆਮੀ,
ਹਰ ਚਰ ਚਰਨ ਕਾਰਨ ਕਾਰਨ ਨਾਣੇ ਲੱਗਦੇ ਹਨ। ਹਰ ਚਰਨ ਕਾਰਨ ਕਰਨ ਸੁਆਮੀ।
ਪਤਤ ਉਦਰਨ ਹਰ ਹਰੇ ਸਾਗਰ ਸੰਸਾਰ।
ਹਾਂ, ਪਤਿਤ ਉਧਰਨ ਹਰ ਹਰੇ, ਇਹ ਉਦਾਹਰਨ ਵੀ ਪਾਠ ਕਰ ਲੈਂਦੇ ਨੇ, ਪਰ ਮੁੱਖ ਉਧਰਨ ਹੀ ਠੀਕ ਹੈ।
ਸਾਗਰ ਸੰਸਾਰ ਭਵ ਉਤਾਰ, ਨਾਮ ਸਿਮਰਤ ਬਹੁ ਤਰੇ।
ਬਹੁ ਤਰੇ ਵੱਖਰਾ ਵੱਖਰਾ ਪਾਠ ਹੈ। ਨਾਮ ਸਿਮਰਤ ਬਹੁ ਤਰੇ।
ਆਦਿ ਅੰਤ ਬੇਅੰਤ ਖੋਜੈ, ਸੁਣੀ ਉਦਰਨ ਸੰਤ ਸੰਗ ਬਿਦੇ।
ਆਦ ਆਦ ਅੰਤ ਬੇਅੰਤ ਖੋਜਹਿ, ਖੋਜਹਿ ਤੋਂ ਪਹਿਲਾਂ ਇੱਕ ਠਮਕ ਲਾ ਦੇਣੀ ਹੈ। ਸੁਣੀ ਉਦਰਨ ਸੰਤ ਸੰਗ ਵਿਦੇ, ਸੰਤ ਸੰਗ ਵੱਖਰਾ ਹੀ ਪਾਠ ਹੈ। ਸੰਤ ਸੰਗ ਵਿਦੇ ਪੋਲਾ ਹੀ ਉਚਾਰਨ ਕਰਨਾ।
ਨਾਨਕ ਪੈ ਅੰਪੈ ਚਰਨ ਜੰਪੈ।
ਨੰਨਿਆਂ ਨਾਣਿਆਂ ਦੀ ਤੇਰੇ ਉਚਾਰਨ ਹੁੰਦਾ, ਨੰਨਿਆਂ ਦੀ ਮਿਹਨਤ ਕਰੋ।
ਓਟ ਗਹੀ ਗੋਪਾਲ ਦਇਆਲ ਕਿਰਪਾ ਨਿਦੇ, ਭਗਤ ਵਛਲ ਹਰ ਬਿਰਦ। ਆਪ ਬਨਾਇਆ ਜਹ ਜਹ ਸੰਤ ਅਰਾਧੈ, ਤਹ ਤਹ
ਪ੍ਰਗਟਾਇਆ।
ਤਹ ਤਹ ਤਤੇ ਦਲਾਵਾਂ ਲਾ ਕੇ ਨਹੀਂ ਉਚਾਰਨ ਕਰਨਾ। ਤਹ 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 ਪ੍ਰਗਟਾਇਆ,
ਤਹ ਤਹ ਪ੍ਰਗਟਾਇਆ। ਪ੍ਰਭ ਆਪ ਲੀਏ ਸਮਾਏ, ਸਹਿਜ ਸੁਭਾਏ।
ਇੱਥੇ ਵਿਸਰਾਮ ਹੈ। ਪ੍ਰਭ ਆਪ ਲੀਏ ਸਮਾਏ ਸਹਿਜ ਸੁਭਾਏ।
ਭਗਤ ਕਾਰਜ ਸਾਰਿਆ। ਆਨੰਦ ਹਰ ਜਸ ਮਹਾ ਮੰਗਲ, ਸਰਬ ਦੂਖ ਵਿਸਾਰਿਆ। ਚਮਤਕਾਰ ਪ੍ਰਗਾਸ ਦਹਿ ਦਿਸ, ਏਕ ਤਹਿ ਦ੍ਰਿਸ਼ਟਾਇਆ।
ਹਾਂ, ਦਹਿ ਦਿਸ ਪਾਠ ਸੰਬੰਧਕ ਹੈ, ਪੂਲਾ ਹੀ ਉਚਾਰਨ ਕਰਨਾ।
ਨਾਨਕ ਪੈ ਅੰਪੈ ਚਰਨ ਜੰਪੈ, ਭਗਤ ਵਸ਼ਲ ਹਰ ਬਿਰਦ ਆਪ ਬਣਾਇਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।